ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਸਾਧ ਸੰਗਤ ਜੀ, ਉਸ ਵਕਤ ਕੀ ਹੋਇਆ ਜਦੋਂ 860 ਕਿਲੋ ਦੀ ਇੱਕ ਬੀਬੀ ਨੂੰ ਟਰੱਕ ਦੇ ਉੱਪਰ ਪਾ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਮੱਥਾ ਟੇਕਣ ਲਿਆਂਦਾ ਗਿਆ, ਤੇ ਉਸ ਵਕਤ ਇੱਕ ਵਰਤ ਗਿਆ ਭਾਣਾ ਜਿਸ ਨੂੰ ਦੇਖ ਕੇ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸੋ ਆਖਰਕਾਰ ਇਹੋ ਜਿਹਾ ਕੀ ਹੋਇਆ, ਐਸੇ ਹੀ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰਾਂ ਦੇ ਵਿੱਚ ਹੋਏ ਚਮਤਕਾਰ ਦੇ ਬਾਰੇ ਤਾਂ ਤੁਸੀਂ ਅਕਸਰ ਹੀ ਸੁਣਿਆ ਹੀ ਹੋਵੇਗਾ। ਬਹੁਤ ਸਾਰੇ ਚਮਤਕਾਰ ਹੁੰਦੇ ਨੇ, ਜਿਵੇਂ ਇੱਕ ਫਤਿਹਗੜ੍ਹ ਸਾਹਿਬ ਵਿਖੇ ਚਮਤਕਾਰ ਹੋਇਆ ਸੀ ਕਿ ਕੋਈ ਟਰੱਕ ਦੀ ਅਰਦਾਸ ਕਰਵਾਉਣ ਦੇ ਲਈ ਆਇਆ ਸੀ, ਤਾਂ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਇਹ ਅਰਦਾਸ ਕਰ ਦਿੱਤੀ ਸੀ ਕਿ ਇਹ ਟਰੱਕ ਚੜ੍ਹਾਉਣ ਦੇ ਲਈ ਆਇਆ ਹੈ। ਤਾਂ ਗੁਰਸਿੱਖ ਉੱਥੇ ਟਰੱਕ ਚੜ੍ਹਾ ਗਿਆ ਸੀ ਤੇ ਗੱਡੀ ਦੇ ਵਿੱਚ ਉਸ ਨੂੰ ਇੱਕ ਪੈਸਿਆਂ ਦਾ ਭਰਿਆ ਬੈਗ ਵੀ ਮਿਲ ਗਿਆ ਸੀ। ਤੇ ਸਾਧ ਸੰਗਤ ਜੀ, ਇੱਦਾਂ ਦੇ ਬਹੁਤ ਸਾਰੇ ਚਮਤਕਾਰ ਆਪਾਂ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਤੇ ਸਾਧ ਸੰਗਤ ਜੀ, ਇੱਦਾਂ ਦਾ ਹੀ ਇੱਕ ਚਮਤਕਾਰ ਹੋਇਆ ਦੁਨੀਆ ਦੀ ਸਭ ਤੋਂ ਹੈਵੀ weight ਵਾਲੀ ਇੱਕ ਔਰਤ ਇਮਾਨ ਅਹਿਮਦ ਦੇ ਨਾਲ, ਜੋ ਕਿ ਮਿਸਰ ਦੇ ਸਵਾਰ ਸ਼ਹਿਰ ਦੀ ਰਹਿਣ ਵਾਲੀ ਸੀ। ਸਾਧ ਸੰਗਤ ਜੀ, ਵੈਸੇ ਨੋਰਮਲ ਬੱਚੇ ਦਾ ਜੋ weight ਹੁੰਦਾ ਹੈ ਨਾ ਜਨਮ ਦੇ ਸਮੇਂ 1-2 ਕਿਲੋ ਹੁੰਦਾ ਹੈ, ਪਰ ਉਸ ਦਾ weight 5 ਕਿਲੋ ਸੀ। ਪਰ ਹਰ ਵਾਰ ਉਸ ਦਾ weight ਵੱਧਦਾ ਗਿਆ। ਜਦੋਂ 1 ਸਾਲ ਦੀ ਸੀ ਤਾਂ ਉਸ ਦਾ weight 15 ਕਿਲੋ ਹੋ ਗਿਆ। ਜਦੋਂ 15 ਸਾਲ ਦੀ ਹੋਈ ਤਾਂ ਉਸ ਦਾ weight 125 ਕਿਲੋ ਹੋ ਗਿਆ, ਤੇ ਕਰਦੇ ਕਰਦੇ 25 ਸਾਲ ਦੀ ਉਮਰ ਦੇ ਵਿੱਚ ਉਸ ਦਾ weight 550 ਕਿਲੋ ਹੋ ਗਿਆ, ਜੋ ਕਿ ਉਸ ਦੇ ਲਈ ਇੱਕ ਬਹੁਤ ਵੱਡੀ ਮੁਸੀਬਤ ਬਣ ਗਿਆ। ਸਾਧ ਸੰਗਤ ਜੀ, ਉਸ ਤੋਂ ਬੈੱਡ ਤੋਂ ਹੱਲਿਆ ਨਹੀਂ ਸੀ ਜਾਂਦਾ ਤੇ ਉਸ ਨੇ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਬੈੱਡ ਦੇ ਉੱਪਰ ਹੀ ਗੁਜ਼ਾਰੇ। ਤੇ ਅਗਲੇ 2 ਸਾਲਾਂ ਦੇ ਵਿੱਚ ਉਸ ਦਾ weight ਵੱਧ ਕੇ 860 ਕਿਲੋ 'ਤੇ ਪਹੁੰਚ ਗਿਆ। ਤੇ ਪਰਿਵਾਰ ਵਾਲਿਆਂ ਦੇ ਲਈ ਇਹ ਬਹੁਤ ਵੱਡੀ ਮੁਸੀਬਤ ਬਣ ਗਈ, ਕਿਉਂਕਿ ਕੁਛ ਵੀ ਉਸ ਤੋਂ ਖਾਇਆ ਪੀਆ ਨਹੀਂ ਜਾਂਦਾ ਸੀ, ਨਾ ਹੀ ਹਿਲਡੁਲ ਹੁੰਦਾ ਸੀ, ਕਿਉਂਕਿ ਉਸ ਨੇ ਬੈੱਡ ਨੂੰ ਹੀ ਆਪਣੀ ਜ਼ਿੰਦਗੀ ਬਣਾ ਲਿਆ ਸੀ। ਆਪਾਂ ਨੂੰ ਇੱਕ ਦਿਨ ਕਿਸੇ ਮਜਬੂਰੀ ਵਸ ਘਰੇ ਬੰਦ ਰਹਿਣਾ ਪੈ ਜੇ ਨਾ, ਤੇ ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਪਰ ਉਸਨੇ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਇੱਕ ਬੈੱਡ ਦੇ ਉੱਪਰ ਗੁਜ਼ਾਰ ਦਿੱਤੇ। ਸਾਧ ਸੰਗਤ ਜੀ, ਤੁਸੀਂ ਸੋਚੋ ਕਿ ਉਸ ਦੇ ਨਾਲ ਕੀ ਹਾਲ ਹੁੰਦਾ ਹੋਵੇਗਾ। ਤੇ ਸਾਧ ਸੰਗਤ ਜੀ, ਉਸ ਦੀ ਹਾਲਤ ਦੇਖ ਕੇ ਉਸ ਦੇ ਪਰਿਵਾਰ ਵਾਲੇ ਵੀ ਹੈਰਾਨ ਪਰੇਸ਼ਾਨ।
ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਇਸ ਦਾ ਇਲਾਜ ਮੁੰਬਈ ਦੇ ਹਸਪੀਟਲ ਦੇ ਵਿੱਚ ਹੋ ਸਕਦਾ ਹੈ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਗੱਲਬਾਤ ਕੀਤੀ ਤਾਂ ਡਾਕਟਰਾਂ ਨੇ ਕਿਹਾ ਕਿ ਇਸ ਦੀਆਂ ਸਰਜਰੀਆਂ ਹੋਣਗੀਆਂ, ਪਰ ਸਰਜਰੀਆਂ ਤੋਂ ਬਾਅਦ ਇਸ ਦੀ ਜਾਨ ਜਾਣ ਦਾ ਵੀ ਖਤਰਾ ਹੋ ਸਕਦਾ ਹੈ, ਕਿਉਂਕਿ ਇੱਕ ਸਰਜਰੀ ਨਹੀਂ, 8-9 ਸਰਜਰੀਆਂ ਕਰਨੀਆਂ ਪੈਣਗੀਆਂ, ਜਿਸ ਦੇ ਚੱਲਦੇ ਇਸ ਦਾ ਵਜ਼ਨ ਘੱਟ ਕੀਤਾ ਜਾਵੇਗਾ, ਜੋ ਬਹੁਤ ਹੀ ਖਤਰਨਾਕ ਹੈ, ਇਸ ਦੀ ਜਾਨ ਵੀ ਜਾ ਸਕਦੀ ਹੈ। ਪਰ ਸਾਧ ਸੰਗਤ ਜੀ, ਜੋ ਇਮਾਨ ਅਹਿਮਦ ਦਾ ਮਾਮਾ ਸੀ, ਉਸ ਦੀ ਗੁਰੂ ਘਰ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ ਸੀ। ਉਸਨੇ ਕਿਹਾ ਕਿ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਵਾਂਗੇ, ਉੱਥੇ ਜਾ ਕੇ ਅਰਦਾਸ ਬੇਨਤੀ ਕਰਾਂਗੇ। ਤਾਂ ਸਾਧ ਸੰਗਤ ਜੀ, ਸੁਸ਼ਮਾ ਸਵਰਾਜ ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਅਤੇ ਮੈਡੀਕਲ ਵੀਜ਼ਾ ਵੀ ਉਹਨਾਂ ਨੂੰ ਮਿਲ ਗਿਆ। ਤੇ ਸਾਧ ਸੰਗਤ ਜੀ, ਉਹਨਾਂ ਨੇ ਇਮਾਨ ਅਹਿਮਦ ਦੇ ਲਈ ਇੱਕ ਸਪੈਸ਼ਲ ਜਹਾਜ਼ ਤਿਆਰ ਕਰਵਾਇਆ ਜੋ ਕਿ ਉਸ ਦੇ weight ਨੂੰ ਮੇਨਟੇਨ ਕਰ ਸਕੇ, ਅਤੇ ਉਸ ਤੋਂ ਬਾਅਦ ਉਸ ਜਹਾਜ਼ ਦੇ ਰਾਹੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਲਿਆਂਦਾ ਗਿਆ। ਤੇ ਸਾਧ ਸੰਗਤ ਜੀ, ਉੱਥੇ ਹੀ ਇੱਕ ਟਰੱਕ ਤਿਆਰ ਕਰਵਾਇਆ ਗਿਆ। ਉਸ ਟਰੱਕ ਦੇ ਵਿੱਚ ਇਮਾਨ ਅਹਿਮਦ ਨੂੰ ਲਿਟਾਇਆ ਗਿਆ ਅਤੇ ਸਿੱਧਾ ਗੁਰੂ ਘਰ ਦੇ ਵਿੱਚ ਲਿਜਾਂਦਾ ਗਿਆ। ਟਰੱਕ ਦੇ ਵਿੱਚ ਇੱਕ ਬੈੱਡ ਲੱਗਿਆ ਹੋਇਆ ਸੀ, ਉਸ ਬੈੱਡ ਨੂੰ ਉਤਾਰ ਕੇ ਤੇ ਸਾਧ ਸੰਗਤ ਜੀ ਸਿੱਧਾ ਸੱਚਖੰਡ ਸ੍ਰੀ ਹਜੂਰ ਸਾਹਿਬ ਦਰਬਾਰ ਸਾਹਿਬ ਦੇ ਬਾਹਰੋਂ ਹੀ ਨਤਮਸਤਕ ਕਰਾ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤੇ ਸਾਧ ਸੰਗਤ ਜੀ, ਡਾਕਟਰਾਂ ਨੇ ਇਮਾਨ ਅਹਿਮਦ ਦਾ ਜੋ ਟਰੀਟਮੈਂਟ ਹੈ ਉਹ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪਹਿਲੀ ਸਰਜਰੀ ਹੋਈ, ਜਿਸ ਦੇ ਵਿੱਚ ਉਸ ਦਾ ਵਜ਼ਨ 1 ਕੁਆਂਟਲ ਘੱਟ ਕੀਤਾ ਗਿਆ। ਉਸ ਤੋਂ ਬਾਅਦ ਦੂਜੀ ਸਰਜਰੀ ਦੇ ਵਿੱਚ ਉਸ ਦਾ ਵਜ਼ਨ ਘਟਾ ਕੇ 500 ਕਿਲੋ ਕੀਤਾ ਗਿਆ। ਤੇ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਲਗਾਤਾਰ 6 ਮਹੀਨੇ ਟਰੀਟਮੈਂਟ ਦੇ ਰਾਹੀਂ ਉਸ ਦਾ ਜੋ ਵਜ਼ਨ ਹੈ ਉਹ ਪੂਰਾ 1 ਕੁਆਂਟਲ ਤੇ ਲਿਆ ਕੇ ਰੋਕ ਦਿੱਤਾ ਗਿਆ। ਤੋ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਇਹ ਕਿਰਪਾ ਕੀਤੀ ਹੈ, ਕਿਉਂਕਿ ਸੱਚੇ ਮਨ ਦੇ ਨਾਲ ਜਿਹੜਾ ਵੀ ਕੋਈ ਅਰਦਾਸ ਕਰੇਗਾ ਤਾਂ ਉਸ ਦੀ ਅਰਦਾਸ ਗੁਰੂ ਮਹਾਰਾਜ ਜ਼ਰੂਰ ਸੁਣਨਗੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।